ਮੈਨੂੰ ਬੜੀ ਖੁਸ਼ੀ ਹੈ ਜੀ ਕਿ ਮੈਂ ਅੱਜ ਭੁਲੱਥ ਆਇਆ, ਰਾਮਗੜ੍ਹ ਪਿੰਡ, ਤੇ ਮੇਰੀ ਜੀਜਾ ਜੀ ਦਾ ਪਿੰਡ ਆ, ਇੱਥੇ ਮੇਰੀ ਸਿਸਟਰ ਵਿਆਹੀ ਹੈ, ਉਹ ਮੇਰਾ ਬਹੁਤ ਅ, ਕਰੀਬੀ ਤਾਲੁਕਾਤ ਆ ਇਸ ਪਿੰਡ ਦੇ ਨਾਲ। ਪਰ ਉਹ ਕਰੀਬੀ ਤਾਲੁਕਾਤ ਦੇ ਨਾਲ ਨਾਲ ਜਿਹੜੇ ਜਿਹੜੇ ਪਿੰਡ ਦੀ ਲੋੜ ਆ, ਅਸੀਂ ਉੱਥੇ ਉੱਥੇ ਜਾਂਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸਾਡੇ ਕੋਲ ਐਮਪੀ ਲੈਡ ਫੰਡ ਹੈਗੇ ਆ, ਉਹਨਾਂ ਦੇ ਵਜੋਂ ਉਹ ਲਾ ਕੇ ਪਿੰਡਾਂ ਦੇ ਵਿੱਚ ਜੋ ਕੰਮ ਕਰਾਉਣ ਵਾਲੇ ਉਹ ਕਰਾਈਦੇ ਆ। ਇੱਥੇ ਮੇਰਾ ਵੀਰ ਸਿਮਰਨ ਸਾਡੇ ਨਾਲ ਲੱਗਿਆ, ਬਹੁਤ ਮਿਹਨਤ ਕਰ ਰਹੇ ਆ ਔਰ ਇਸ ਹਲਕੇ ਲਈ ਅ, ਇਹਨਾਂ ਦਾ ਬਹੁਤ ਯੋਗਦਾਨ ਹੈ। ਤੇ ਜਿਵੇਂ ਜਿਵੇਂ ਲੋੜ ਪੈਂਦੀ ਹੈ, ਮੈਨੂੰ ਦੱਸਦੇ ਆ, ਮੈਂ ਐਮਪੀ ਲੈਡ ਦੇ ਵਿੱਚੋਂ ਜੋ ਬੈਸਟ ਕਰ ਸਕਦਾ ਹੁੰਦਾ ਮੈਂ ਕਰਕੇ ਦਿੰਦਾ। ਅੱਜ ਮੈਂ ਇੱਥੇ ਆਇਆ, ਮੈਂ ਕੁਝ ਕੰਟਰੀਬਿਊਟ ਕਰ ਸਕਿਆ ਤੇ ਮੇਰੇ ਲਈ ਫਖਰ ਦੀ ਗੱਲ ਹੈ, ਮਾਣ ਦੀ ਗੱਲ।
ਸਰ, ਅਹਿਮਦਾਬਾਦ ਵਿੱਚ ਜਿਹੜੀ ਘਟਨਾ ਘਟੀ ਹੈ, ਉਸ ਨੂੰ ਲੈ ਕੇ ਕਿਵੇਂ ਦੇ ਦਰਦਨਾਕ ਜਿਹੜਾ ਮੈਸੇਜ ਹੈ?
ਓਬਵੀਅਸਲੀ ਜੀ, ਬੜੀ ਇੱਕ ਐਸੀ ਘਟਨਾ ਜਿਹਨਾਂ ਦਿਲ ਦਹਿਲ ਗਿਆ ਔਰ ਅੱਜ ਵੀ ਅ, ਸੋਚ ਕੇ ਜਦੋਂ ਉਧਰ ਸੋਚ ਜਾਂਦੀ ਹੈ, ਇੱਕ ਵਾਰੀ ਤਾਂ ਮਨ ਬਿਲਕੁਲ ਹੀ ਭਰ ਆਉਂਦਾ ਔਰ ਜੋ ਹੋਇਆ ਰੱਬ ਦਾ ਭਾਣਾ ਮੰਨ ਕੇ ਚੱਲਣਾ ਪੈਣਾ, ਕਿਉਂਕਿ ਅ, ਇਹੀ ਕਹਿ ਸਕਦੇ ਹਾਂ, ਗੁਰੂ ਮਹਾਰਾਜ ਨੂੰ ਅਰਦਾਸ ਕਰੀਏ ਕਿ ਐਸੇ ਭਾਣਿਆਂ ਤੋਂ ਬਚਾ ਕੇ ਰੱਖੇ।
ਸਰ, ਲੁਧਿਆਣਾ 'ਚ ਜਿਮਨੀ ਚੋਣ ਚੱਲ ਰਹੀ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਪਾਰਟੀ ਵੱਲੋਂ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਪਾਰਟੀ ਅ, ਉੱਥੇ ਤੁਸੀਂ ਹੁਣ ਉੱਨੀ ਤਰੀਕ ਨੂੰ ਦੇਖੋਗੇ ਕਿ ਅ, ਜਦੋਂ VOTING ਹੋਏਗੀ, ਪਾਰਟੀ ਦਾ ਅ, ਪੂਰੇ ਦੇ ਪੂਰੇ ਮੈਂਬਰਸ ਲੱਗੇ ਹੋਏ ਹੈ, ਕਾਰਜਕਰਤਾ ਲੱਗੇ ਹੋਏ ਹੈ। ਮੈਂ ਖੁਦ ਦੋ ਤਿੰਨ ਦਿਨ ਲਗਾ ਕੇ ਆਇਆ, ਕੱਲ੍ਹ ਪਰਸੋਂ ਫਿਰ ਜਾਵਾਂਗਾ। ਤੇ ਹਰਸਿਮਰਨ ਹੋਣੀ ਤੇ ਮੇਰੇ ਖਿਆਲ ਰੋਜ਼ ਹੀ ਲੱਗੇ ਹੋਏ ਆ ਜਿੱਦਣ ਦੀ ਇਲੈਕਸ਼ਨ ਹੋਈ। ਤੇ ਉੱਨੀ ਤਰੀਕ ਨੂੰ ਵੋਟਾਂ ਦੀ ਉਮੀਦ ਕਰਦੇ ਹਾਂ ਕਿ ਅਸੀਂ ਅ, ਇੱਕ ਵਾਰੀ ਫੇਰ ਉੱਥੋਂ ਸਾਡੇ ਐਮਐਲਏ ਸਾਹਿਬ ਬਣਨਗੇ ਤੇ ਅ, ਪਾਰਟੀ ਆਬਵੀਅਸਲੀ ਇੱਕ ਵਾਰੀ ਦੁਬਾਰਾ ਫੇਰ ਲੁਧਿਆਣੇ ਲਈ ਹੋਰ ਕੰਮ ਕਰੇਗੀ।
ਰਾਜ ਸਭਾ ਮੈਂਬਰ ਅੱਜ ਹਰਭਜਨ ਸਿੰਘ ਜੀ ਇੱਥੇ ਪੁੱਜੇ ਔਰ ਕੀ ਕਹਿਣਾ ਚਾਹੋਗੇ?
ਜੀ, ਮੈਂ ਬਹੁਤ ਹੀ ਗ੍ਰੇਟਫੁਲ ਤੇ ਨਾਲ ਉਹ ਅ, ਮਹਿਸੂਸ ਕਰ ਰਿਹਾ, ਵਡਭਾਗਾ ਮਹਿਸੂਸ ਕਰ ਰਿਹਾ ਕਿ ਬਈ ਅ, ਚੰਗੇ ਬੰਦੇ ਜਦੋਂ ਚੰਗੇ ਲੀਡਰ ਮਿਲ ਜਾਣ ਨਾ ਜੀ। ਮੈਂ ਅੱਗੇ ਵੀ ਗੱਲ ਕਰਦਾ ਹਾਂ ਕਿ ਮੈਂ ਤਾਂ ਹੀ ਕਹਿੰਦਾ ਬੱਚਿਆਂ ਨੂੰ ਸਪੋਰਟਸ ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਤੁਸੀਂ ਟੀਮ 'ਚ ਖੇਡਦੇ ਨਾ, ਤੁਹਾਡਾ ਨੇਚਰ ਬਦਲਦਾ, ਤੁਹਾਡਾ ਸੁਭਾਅ ਬਦਲਦਾ, ਤੁਹਾਡਾ ਕਰੈਕਟਰ ਸ਼ੇਪ ਹੁੰਦਾ। ਤੇ ਮੈਂ ਭਾਜੀ ਹੁਣਾਂ ਤੋਂ ਇਹ ਮੇਰੇ ਲਈ ਵੀ ਬਹੁਤ ਵੱਡੀ ਸਿੱਖਿਆ ਕਿ ਜਿੱਦਾਂ ਆਪਾਂ ਜਿਸ ਤਰੀਕੇ ਦੀ ਜਿੰਨੇ ਹੰਬਲ ਆ, ਜਿਸ ਤਰੀਕੇ ਨਾਲ ਇਹ ਕੰਮ ਕਰਦੇ ਆ, ਮੇਰੀ ਅੱਧੀ ਆਵਾਜ਼ ਤੇ ਇੱਥੇ ਆਏ ਤਾਂ ਮੈਂ ਤਾਂ ਮੈਂ ਦੱਸ ਹੀ ਨਹੀਂ ਸਕਦਾ ਸਰ ਭਾਜੀ ਮੈਂ ਕਿੰਨਾ ਜ਼ਿਆਦਾ ਥੈਂਕਫੁਲ ਆ। ਦੂਸਰਾ ਪਿੰਡ ਲਈ ਵੀ, ਇਸ ਪਿੰਡ ਨੂੰ ਭਾਵੇਂ ਅ, ਪਿੱਛੋਂ ਜਿਹੜਾ ਆ ਇਹਦਾ ਇਤਿਹਾਸ ਜਿੰਨਾ ਮਰਜ਼ੀ ਚੱਲਦਾ ਆਇਆ, ਪਰ ਪਿੰਡ ਦੇ ਵਿੱਚ ਉਹ ਕੰਮ ਨਹੀਂ ਹੋਏ ਜਿਹੜੇ ਹੋਣੇ ਚਾਹੀਦੇ ਸੀਗੇ। ਹੁਣ ਉਹ ਪਝੱਤਰ ਲੱਖ ਰੁਪਇਆ ਭਾਜੀ ਦੇ ਐਮਪੀ ਲੈਂਡ ਫੰਡ ਵੱਲੋਂ ਆਇਆ, ਕੁਝ ਸਾਡੇ ਵੱਲੋਂ ਵੀ ਕੰਟਰੀਬਿਊਸ਼ਨ ਆਊਗਾ, ਉਹਦੇ ਨਾਲ ਜਿਹੜਾ ਆ ਪਿੰਡ ਦਾ ਜਿਹੜਾ ਅੱਗਾ ਸਵਰ ਜਾਊਗਾ, ਕਿਉਂਕਿ ਬੈਨੀਫਿਟ ਤਾਂ ਸਾਰਿਆਂ ਦਾ ਸਾਂਝਾ ਹੈ ਨਾ ਜੀ। ਉਹ ਗਲੀ ਜਾਂ ਨਾਲੀ ਜਾਂ ਕੋਈ ਵੀ ਚੀਜ਼ ਹੈ, ਉਹਦੇ 'ਚ ਕਿਸੇ ਲੀਡਰ ਦਾ ਪਾਣੀ ਨਹੀਂ ਇਕੱਲਾ ਜਾਣਾ, ਉਹ 'ਚ ਹਰ ਇੱਕ ਦਾ ਜਾਣਾ ਜੀ। ਉਹ ਸੜਕ ਤੋਂ ਵੀ ਹਰ ਇੱਕ ਨੇ ਜਾਣਾ। ਜਿੱਦਾਂ ਹੁਣ ਇਹ ਸੜਕ ਚੰਗੀ ਹੈ, ਇਹ ਤੋਂ ਸਾਰਿਆਂ ਨੇ ਲੰਘਣਾ, ਸਾਰਿਆਂ ਨੇ ਵਰਤਣਾ। ਸੋ ਆਪਾਂ ਕਾਮਨ ਕਾਜ਼ ਲਈ ਹਮੇਸ਼ਾ ਇਕੱਠੇ ਹੋਣਾ ਚਾਹੀਦਾ।
ਅੱਗੇ ਅ, ਹਰਸਿਮਰਨ ਉਹਨਾਂ ਨੂੰ ਇਹ ਵੀ ਕਿਹਾ ਹੈਗਾ, ਆਲੇ ਦੁਆਲੇ ਦੇ ਜਿੱਥੇ ਵੀ ਪਿੰਡਾਂ ਦੀ ਅ, ਕੋਈ ਜ਼ਿੰਮੇਵਾਰੀ ਵਾਲਾ ਕੋਈ ਕੰਮ ਆ ਜਿਹੜੇ ਕਰਦੇ ਆ, ਜਿੱਥੇ ਲੋੜ ਪੈਂਦੀ ਹੈ, ਇਹ ਜ਼ਰੂਰ ਮੇਰੀ ਨਜ਼ਰ 'ਚ ਲਿਆਉਣ ਤੇ ਅ, ਮੈਂ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਾ ਹੋਵਾਂਗਾ ਅਤੇ ਕੋਸ਼ਿਸ਼ ਕਰਾਂਗਾ ਕਿ ਸਾਡੇ ਜਿਹੜੇ ਪੰਜਾਬ ਦੇ ਪਿੰਡ ਆ, ਜੇ ਅਸੀਂ ਉਹਨਾਂ ਲਈ ਕੋਈ ਬੈਟਰ ਕਰ ਸਕੀਏ, ਪਿੰਡਾਂ ਨੂੰ ਸੋਹਣਾ ਕਰਾਂਗੇ ਤਾਂ ਇਹ ਸਾਡੇ ਲਈ ਇੱਕ ਬੜੀ ਮਾਣਯੋਗ ਗੱਲ ਹੋਏਗੀ।
ਸਰ, ਖੇਡਾਂ ਦੇ ਵਿੱਚ ਤੁਹਾਡਾ ਕਾਫੀ ਨਾਮ ਸੁਣਿਆ ਔਰ ਪੰਜਾਬ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ? ਅ, ਯੁੱਧ ਨਸ਼ਾ ਵਿਰੁੱਧ ਬੇਸ਼ੱਕ ਸਰਕਾਰ ਵੱਲੋਂ ਚਲਾਇਆ ਜਾ ਰਿਹਾ।
ਜੀ, ਦੇਖੋ, ਇਹ ਸਾਡੀ ਸਰਕਾਰ ਨੇ ਨਸ਼ਿਆਂ ਵਿਰੁੱਧ ਇੱਕ ਜੰਗ ਛੇੜੀ ਆ, ਜਿਹਦੇ ਵਿੱਚ ਸਪੋਰਟਸ ਮੈਨੂੰ ਲੱਗਦਾ ਸਭ ਤੋਂ ਵੱਡਾ ਰੋਲ ਪਲੇ ਕਰਦੀ ਹੈ ਕਿ ਅਸੀਂ ਇੱਕ ਮੁਹਿੰਮ ਛੇੜੀ ਹੈ ਕਿ ਹਰ ਪਿੰਡ ਦੇ ਵਿੱਚ ਜਿਹੜੇ ਮੈਦਾਨ, ਟੋਏ, ਟਿੱਬੇ ਜਿੰਨੇ ਕੁ ਸੀਗੇ, ਇਹ ਛੱਪੜ, ਉਹਨਾਂ ਨੂੰ ਪੂਰ ਕੇ ਜੇ ਅਸੀਂ ਮੈਦਾਨਾਂ ਦੇ ਵਿੱਚ, ਗਰਾਊਂਡਾਂ ਦੇ ਵਿੱਚ ਤਬਦੀਲ ਕਰ ਦਈਏ। ਔਰ ਇੰਨੇ ਗਰਾਊਂਡ ਬਣ ਗਏ ਆ, ਇੰਨਾ ਕੰਮ ਹੋ ਰਿਹਾ ਸਪੋਰਟਸ ਦੇ ਉੱਤੇ, ਤਾਂ ਕਿ ਸਾਡਾ ਜਿਹੜਾ ਯੂਥ ਆ ਉਹ ਨਸ਼ਿਆਂ ਤੋਂ ਹਟ ਕੇ ਸਪੋਰਟਸ ਵੱਲ ਲੱਗੇ। ਤੇ ਜਦੋਂ ਬੰਦਾ ਥੱਕਿਆ ਟੁੱਟਿਆ ਹੋਏਗਾ, ਫਿਰ ਨੀਂਦ ਹੀ ਆਏਗੀ, ਫਿਰ ਨਸ਼ੇ ਵੱਲ ਧਿਆਨ ਜਾਏਗਾ ਨਹੀਂ। ਔਰ ਮੈਂ ਤਾਂ ਹਮੇਸ਼ਾ ਇਹੀ ਰੱਬ ਦਾ ਸ਼ੁਕਰੀਆ ਕਰਦਾ ਕਿ ਮੈਂ ਤਾਂ ਇੱਕੋ ਹੀ ਨਸ਼ਾ ਕੀਤਾ ਜੀ, ਸਪੋਰਟਸ ਦਾ। ਔਰ ਸਪੋਰਟਸ ਦੇ ਨਸ਼ੇ ਤੋਂ ਵਧੀਆ ਕੋਈ ਨਸ਼ਾ ਨਹੀਂ ਹੈ। ਔਰ ਮੈਂ ਆਪਣੇ ਯੂਥ ਨੂੰ ਵੀ ਇਹੀ ਕਹਿੰਦਾ ਕਿ ਨਸ਼ੇ ਤੋਂ ਦੂਰ ਰਹੋ ਅਤੇ ਆਓ ਮੈਦਾਨਾਂ 'ਚ ਆਓ, ਖੇਡੋ, ਵਧੋ ਅੱਗੇ, ਪੰਜਾਬ ਦਾ ਨਾਮ ਰੋਸ਼ਨ ਕਰੋ।